ਅਸੀਂ ਸਿਗਨੇਚਰ ਦੇਖ ਕੇ ਦੱਸ ਦਿੰਦੇ ਹਾਂ ਕਿ ਬੰਦਾ ਡਿਪਰੈਸ ਸਟੇਟ ਆਫ ਮਾਈਂਡ 'ਚ ਹੈ ਜਾਂ ਨਹੀਂ ਹੈ।
ਹੂੰ।
ਹੈਂਡਰਾਈਟਿੰਗ ਵਿੱਚ ਅਸੀਂ ਉਹ ਦੇਖ ਕੇ ਦੱਸ ਦਿੰਦੇ ਹਾਂ ਕਿ ਬੰਦੇ ਨੂੰ C-a-n-c-e-r ਹੈ ਜਾਂ ਉਹਨੂੰ C-a-n-c-e-r ਨਹੀਂ ਹੈ ਤਾਂ ਸਿਸਟ ਹੋ ਚੁੱਕਾ ਹੋਊਗਾ, ਰਸੌਲੀ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ। ਹੂੰ। ਜੀ।
ਜਿਵੇਂ ਇੱਕ ਸਿਗਨੇਚਰ ਦੀ ਫਾਰਮੇਸ਼ਨ ਆਉਂਦੀ, ਲੈਟਸ ਸਪੋਜ਼ ਕਿਸੇ ਦਾ ਸਿਗਨੇਚਰ ਟਰੈਵਲ ਕਰ ਰਿਹਾ ਸਿੱਧਾ, ਆਲ ਆਫ ਸਡਨ ਦੇ ਨੀਚੇ ਗਿਰ ਜਾਂਦਾ ਹੈ, that leads to depression.
ਹੂੰ। ਜੀ। ਹੂੰ।
And ਇੱਦਾਂ ਦੇ ਜਿਹੜੇ ਲੋਕ ਹੁੰਦੇ ਆ, ਸੁਸਾਈਡਲ ਥਾਟਸ ਬਹੁਤ ਆਉਂਦੇ ਉਹਨਾਂ ਨੂੰ।
ਅੱਛਾ।
ਲੋਕਾਂ ਨੂੰ ਰੀਲਸ ਦੇਖ ਕੇ ਕਦੇ ਵੀ ਕੋਈ ਉਪਾਅ ਨਹੀਂ ਕਰਨਾ ਚਾਹੀਦਾ। ਇੱਕ ਅੱਛੇ ਐਸਟ੍ਰੋਲੋਜਰ ਨੂੰ ਮਿਲੋ, ਸਮਝੋ, ਫਿਰ ਚੀਜ਼ਾਂ ਤੁਹਾਡੇ ਲਈ ਵਰਕ ਕਰ ਸਕਦੀਆਂ।
ਹੂੰ। ਹੂੰ। ਦੇਖਿਆ ਜਾਂਦਾ ਕਿ ਜਿਹੜੇ ਪੰ- ਸਾਡੇ ਬਜ਼ੁਰਗ ਨੇ, ਜਿਨ੍ਹਾਂ ਨੂੰ ਐਸਟ੍ਰੋਲੋਜੀ 'ਚ ਬਲੀਵ ਨਹੀਂ ਹੈ, ਇਹ ਚੀਜ਼ ਨੂੰ ਨਹੀਂ ਮੰਨਦੇ, ਤੇ ਉਹ ਕਹਿੰਦੇ ਵੀ ਪਹਿਲੇ ਵੀ ਅਸ- ਅਸੀਂ ਵਧੀਆ ਰਹਿੰਦੇ ਸੀ, ਪਹਿਲੇ ਤਾਂ ਕਦੀ ਇਹ ਚੀਜ਼ਾਂ ਸੀਗੀਆਂ ਨਹੀਂ।
ਵਾਈਫ ਦਾ ਆਪਣਾ ਪ੍ਰੋਫੈਸ਼ਨ ਸੀਗਾ, ਹਸਬੈਂਡ ਦਾ ਆਪਣਾ ਪ੍ਰੋਫੈਸ਼ਨ ਸੀ।
ਹੂੰ।
ਹਸਬੈਂਡ ਸਮਝਦਾ ਸੀ ਕਿ ਮੈਂ ਹੀ ਮੈਂ ਵਾਂ, ਵਾਈਫ ਨੂੰ ਕੁਝ ਨਹੀਂ ਪਤਾ।
ਓਕੇ। ਹੂੰ।
ਵਾਈਫ ਦਾ ਪ੍ਰੋਫੈਸ਼ਨ ਜ਼ੀਰੋ ਹੈ।
ਓਕੇ।
ਹੁਣ ਜਦੋਂ ਉਹਨਾਂ ਦਾ ਕਰੈਕਸ਼ਨ ਕੀਤਾ ਸਿਗਨੇਚਰ ਦਾ ਜਾਂ ਅਲਫਾਬੈਟ ਦੀ ਫਾਰਮੇਸ਼ਨ ਚੇਂਜ ਕਰਾਈ, ਉਹਨਾਂ ਨੂੰ ਸਮਝ ਆਇਆ ਕਿ ਨਹੀਂ ਯਾਰ, she is too equally important, ਉਹਨਾਂ ਦਾ ਜੋ ਪ੍ਰੋਫੈਸ਼ਨ ਹੈ ਉਹ ਵੀ ਅੱਛਾ ਹੈ।
ਹੂੰ। ਹੂੰ। ਜੀ।
ਜਦੋਂ ਸਮਝਣਾ ਸ਼ੁਰੂ ਕਰਤਾ ਤੇ ਪ੍ਰੋਬਲਮ ਖਤਮ ਹੋਣੀ ਸ਼ੁਰੂ ਹੋ ਗਈ। ਕਿ ਮੈਂ ਐਜ਼ ਅ ਫਾਦਰ ਆਪਣੀ ਡਾਟਰ ਨੂੰ ਬਹੁਤ ਕੇਅਰ ਕਰਦਾ, ਬਟ ਇੱਕ ਫਿਜ਼ੀਕਲ ਟੱਚ ਵੀ ਚਾਹੀਦਾ ਹੁੰਦਾ।
ਜੀ। ਹੂੰ।
ਸੱਤ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੀ ਜਿਹੜੀ ਏਜ ਹੁੰਦੀ ਹੈ, ਉਸ ਟਾਈਮ ਤੇ ਇੱਕ ਫਿਜ਼ੀਕਲ ਟੱਚ, ਜਿਵੇਂ ਬੱਚੇ ਨੂੰ ਆਪਾਂ ਹੱਗ ਕਰਦੇ ਹਾਂ, that is very necessary so that ਕਿ ਉਹ ਬੱਚਾ ਉਹ ਸਮਝ, ਉਹਨੂੰ ਇੱਕ ਸਿਕਿਉਰਿਟੀ ਫੀਲ ਹੁੰਦੀ ਹੈ ਕਿ ਯਾਰ I am secure at this place.
ਹੂੰ। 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 ਬਿਲਕੁਲ। ਜੀ।
ਫਿਰ ਉਹ ਸਿਕਿਉਰਿਟੀ ਲਈ ਕਿਤੇ ਹੋਰ ਨਹੀਂ ਜਾਂਦੇ। ਆਪਾਂ ਲੋਕ ਮੰਦਿਰ ਗੁਰਦੁਆਰੇ ਜਾਂਦੇ ਹਾਂ, ਕੋਈ ਚਰਚ ਜਾਂਦਾ ਹੈ, ਕੋਈ ਮਸਜਿਦ ਜਾਂਦਾ ਹੈ, ਸਭ ਆਪਣੇ ਆਪਣੇ ਮਜ਼ਹਬ ਨੂੰ ਜਿੱਥੇ ਜੋ ਮੰਨਦੇ ਉਹ ਜਾਂਦੇ ਆ।
ਹੂੰ। ਜੀ।
ਬਟ ਕੀ ਕਦੀ ਆਪਾਂ ਉਹ ਗ੍ਰੰਥ ਉਹ ਪੜ੍ਹੇ ਜਿਹਦੇ ਸਾਰਾ ਗਿਆਨ ਛੁਪਿਆ ਹੋਇਆ?
ਨਹੀਂ। ਬਿਲਕੁਲ ਸੱਚ ਹੈ।
ਉਹ ਜ਼ਰੂਰੀ ਹੈ।
ਹੂੰ।
ਬਹੁਤ ਸਾਰੇ ਲੋਕ ਤੁਸੀਂ ਦੇਖੋਗੇ, ਆਪਾਂ ਕੋਈ ਸਮਾਨ ਲੈਣ ਜਾਂਦੇ ਹਾਂ, ਆਪਾਂ ਸਮਾਨ ਲਿਆਏ, ਆਪਾਂ ਉਹਦਾ ਕਈ ਵਾਰ ਪੇ ਨਹੀਂ ਕਰਕੇ ਆਏ।
ਹੂੰ।
Let's ਸਪੋਜ਼ ਆਪਾਂ ਛੇ ਚੀਜ਼ਾਂ ਲਿਆਏ, ਪੰਜ ਲਿਆਏ, ਆਪਾਂ ਚਾਰ ਦਾ ਪੇ ਕਰਿਆ, ਇੱਕ ਦਾ ਪੇ ਨਹੀਂ ਕੀਤਾ ਜਾਂ ਦੋ ਦਾ ਪੇ ਨਹੀਂ ਕੀਤਾ।
ਜੀ। ਹੂੰ। ਹੂੰ।
ਆਪਾਂ ਨੂੰ ਪਤਾ ਇੰਟੈਂਸ਼ਨਲੀ ਕਿ ਆਪਣੇ ਕੋਲ ਚੀਜ਼ ਆ ਗਈ, ਆਪਾਂ ਇਹਦਾ ਪੇ ਨਹੀਂ ਕੀਤਾ।
ਹਾਂਜੀ।
ਜਾਂ ਤਾਂ ਉਹ ਚੀਜ਼ ਨੂੰ ਰਿਟਰਨ ਕਰਾਓ ਜਾਂ ਉਹਦੀ ਪੇਮੈਂਟ ਕਰ ਦਿਓ, ਕਿਉਂਕਿ ਇਹਦੇ 'ਚ ਤੁਸੀਂ ਅਨਐਥੀਕਲ ਵੇ ਨਾਲ ਕਿਸੇ ਦੀ ਚੀਜ਼ ਨੂੰ ਅਕਮੂਲੇਟ ਕਰ ਰਹੇ ਹੋ।
ਹਾਂ। ਓਕੇ। ਹੂੰ।
ਉਹੀ ਕਰਮ ਤੁਹਾਡੇ ਅੰਦਰ ਜਿਹੜੇ ਅਨਵਾਂਟਡ ਸੈਲਸ ਦਾ ਅਕੂਮੂਲੇਸ਼ਨ ਕਰਦਾ, that leads to cyst or cancer.
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ ਤੇ ਤੁਸੀਂ ਦੇਖ ਰਹੇ ਹੋ city home news. ਅਕਸਰ ਤੁਸੀਂ ਸੁਣਿਆ ਹੋਣਾ ਹੈ ਕਿ ਜਿਹੜੀ ਐਸਟ੍ਰੋਲੋਜੀ ਹੈ ਲੋਕਾਂ ਨੂੰ ਵਹਿਮਾਂ ਭਰਮਾਂ ਚ ਪਾਉਂਦੀ ਹੈ, ਪਰ ਐਸਟ੍ਰੋਲੋਜੀ ਦੇ ਕਈ ਪਹਿਲੂ ਵੀ ਹੈ, ਕਈ ਇੱਦਾਂ ਦੇ ਤੱਤ ਨੇ ਜਿਹੜੇ ਕਿ ਅ, ਇਨਸਾਨ ਨੂੰ ਜੀਵਨ ਜੀਣ ਦੀ ਜਾਂਚ ਵੀ ਸਿਖਾਉਂਦੇ ਨੇ। ਸੋ ਅੱਜ ਇੱਦਾਂ ਦੇ ਇੱਕ ਹੋਰ ਪਹਿਲੂ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਗ੍ਰੈਫੋਲੋਜੀ। ਗ੍ਰੈਫੋਲੋਜੀ ਉਹ ਅ, ਵਿਗਿਆਨ ਹੈ ਜਿਹੜੇ ਜਿਹਦੇ ਕਰਕੇ, ਹਾਲਾਂਕਿ ਇਸ ਬਾਰੇ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈ, ਪਰ ਇਹਦੇ ਵਿੱਚ ਬਹੁਤ ਵੱਡਾ ਗਿਆਨ ਛੁਪਿਆ ਹੋਇਆ ਹੈ, ਕਿਉਂਕਿ ਇਹਦੇ ਵਿੱਚ ਸਿਗਨੇਚਰ ਨੂੰ ਜ਼ਿਆਦਾ ਮੈਜ਼ਰ ਕੀਤਾ ਜਾਂਦਾ ਹੈ, ਕਿਉਂਕਿ ਸਿਗਨੇਚਰ ਦੇ ਨਾਲ ਹੀ ਲੋਕ ਲੋਕਾਂ ਤੋਂ ਪ੍ਰੈਡਿਕਸ਼ਨ ਕੀਤੀ ਜਾਂਦੀ ਹੈ, ਹਰ ਇਨਸਾਨ ਦੀ ਪ੍ਰੈਡਿਕਸ਼ਨ ਕੀਤੀ ਜਾਂਦੀ ਹੈ ਕਿ ਉਸ ਦੀ ਲਾਈਫ ਦੇ ਵਿੱਚ ਕੀ ਕੁਝ ਚੱਲ ਰਿਹਾ। ਸੋ ਐਕਸਪਰਟ ਸਾਡੇ ਨਾਲ ਜੁੜ ਚੁੱਕੇ ਨੇ ਤੇ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਐਸਟ੍ਰੋਲੋਜੀ ਦੇ ਨਾਲ ਨਾਲ ਗ੍ਰੈਫੋਲੋਜੀ ਦਾ ਕੀ ਲਿੰਕ ਹੈ, ਤੇ ਗੱਲਬਾਤ ਕਰਦੇ ਤੇ ਸਵਾਗਤ ਕਰ ਲੈਂਦੇ ਸਟੂਡੀਓ ਦੇ ਵਿੱਚ ਸੌਰਭ ਨਰੂਲਾ ਜੀ ਦਾ। ਸਤਿ ਸ਼੍ਰੀ ਅਕਾਲ sir.
Thank you so much ma'am.
ਕੀ ਹਾਲ ਚਾਲ ਸਰ?
ਬਹੁਤ ਵਧੀਆ ਮੈਮ, ਤੁਸੀਂ ਸੁਣਾਓ?
ਵਧੀਆ ਸਰ। ਸਰ, ਕਿਵੇਂ ਦੇਖਦੇ ਹੋ ਕਿ ਐਸਟ੍ਰੋਲੋਜੀ ਦੇ ਵਿੱਚ ਗ੍ਰੈਫੋਲੋਜੀ ਦਾ ਕੀ ਲਿੰਕ ਹੈ? ਪਹਿਲੇ ਤਾਂ ਇਹ ਦੱਸੋ।
ਜਿਹੜੀ ਐਸਟ੍ਰੋਲੋਜੀ ਹੈ, ਉਹ ਤੁਹਾਡੇ ਹੱਥ ਵਿੱਚ ਨਹੀਂ ਹੈ। ਤੁਹਾਡਾ ਜਨਮ ਹੋਇਆ, ਪਲੈਨਟਸ ਦੀ ਜੋ ਪੋਜੀਸ਼ਨ ਸੀਗੀਆਂ, ਤੁਹਾਨੂੰ ਪਰਮਾਤਮਾ ਵੱਲੋਂ ਚੀਜ਼ਾਂ ਮਿਲ ਗਈਆਂ।
ਜੀ।
ਜਿਹੜੀ ਗ੍ਰੈਫੋਲੋਜੀ ਹੈ, that is purely karmic science.
ਹੂੰ
ਕਰਮਾਂ ਨੂੰ ਚੇਂਜ ਕਰਕੇ ਆਪਣੀ ਲਾਈਫ ਚੇਂਜ ਕੀਤੀ ਜਾ ਸਕਦੀ ਹੈ।
ਹੂੰ
ਤੁਸੀਂ ਆਪਣੀ ਕੁੰਡਲੀ ਨਹੀਂ ਬਦਲ ਸਕਦੇ, ਬਟ ਆਪਣੇ ਕਰਮ ਚੇਂਜ ਕਰ ਸਕਦੇ ਹੋ।
ਜੀ।
ਇਹ ਜਿਹੜੀ ਗ੍ਰੈਫੋਲੋਜੀ ਸਾਇੰਸ ਹੈ, ਉਹ ਟੋਟਲੀ ਕਾਰਮਿਕ ਬੇਸਡ ਹੈ।
ਹੂੰ
ਇਹਦੇ ਚੋਂ ਤੁਸੀਂ ਆਪਣੇ health challenges, relationships, everything identify ਕਰ ਸਕਦੇ ਹੋ, ਐਂਡ ਬੈਸਟ ਪਾਰਟ ਕਿ ਤੁਸੀਂ ਉਹਨੂੰ ਟਰੀਟ ਵੀ ਕਰ ਸਕਦੇ ਹੋ।
ਸਰ, ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਜਿਹੜੇ ਸਿਗਨੇਚਰ ਕਰਦੇ ਨੇ, ਉਹ ਲੋਕਾਂ ਨੂੰ ਪਤਾ ਨਹੀਂ ਕਿ ਸਾਡੇ ਸਿਗਨੇਚਰ ਦੇ ਵਿੱਚ ਕੀ ਕੁਝ ਲੁਕਿਆ ਹੋਇਆ ਹੈ, ਤੇ ਇਹ ਚੀਜ਼ ਨੂੰ ਕਿੱਦਾਂ ਉਜਾਗਰ ਕੀਤਾ ਜਾ ਸਕਦਾ ਹੈ?
ਮੈਮ, ਜਦੋਂ ਅਸੀਂ ਸਿਗਨੇਚਰ ਦੇਖਦੇ ਹਾਂ ਨਾ, ਉਸ 'ਚ ਬਹੁਤ ਸਾਰੀ ਫਾਰਮੇਸ਼ਨਸ ਹੁੰਦੀਆਂ, ਜਿਹਨੂੰ ਦੇਖ ਕੇ ਅਸੀਂ ਆਇਡੈਂਟੀਫਾਈ ਕਰ ਲੈਂਦੇ ਹਾਂ ਕਿ ਪਰਸਨ ਦਾ ਕੌਨਫੀਡੈਂਸ, ਪਰਸਨ ਦੀ ਲਾਈਫ, ਪਰਸਨ ਦੀ ਪਰਸਨੈਲਿਟੀ, ਰਿਲੇਸ਼ਨਸ਼ਿਪਸ ਕਿਸ ਤਰੀਕੇ ਨਾਲ ਚੱਲ ਰਹੇ ਨੇ।
ਹੂੰ ਜੀ।
ਅੱਜ ਦਾ ਅੱਜ ਕੱਲ੍ਹ ਇੱਕ ਮੁੱਦਾ ਹੈ ਬਹੁਤ ਵੱਡਾ, ਜਿਹੜਾ ਡਿਪਰੈਸ਼ਨ ਹੈ।
ਹੂੰ
ਅਸੀਂ ਸਿਗਨੇਚਰ ਦੇਖ ਕੇ ਦੱਸ ਦਿੰਦੇ ਹਾਂ ਕਿ ਬੰਦਾ ਡਿਪਰੈਸ ਸਟੇਟ ਆਫ ਮਾਈਂਡ 'ਚ ਹੈ ਜਾਂ ਨਹੀਂ ਹੈ।
ਹੂੰ
ਔਰ ਬੈਸਟ ਪਾਰਟ is ਕਿ ਉਹਦੇ ਨਾਲ ਉਹ ਰੈਕਟੀਫਾਈ ਵੀ ਹੋ ਜਾਂਦਾ ਹੈ।
ਅੱਛਾ।
ਬੈਸਟ ਪਾਰਟ।
ਉਹ ਕਿੱਦਾਂ?
ਜਿਵੇਂ ਇੱਕ ਸਿਗਨੇਚਰ ਦੀ ਫਾਰਮੇਸ਼ਨ ਆਉਂਦੀ, ਲੈਟ ਸਪੋਜ਼ ਕਿਸੇ ਦਾ ਸਿਗਨੇਚਰ ਟਰੈਵਲ ਕਰ ਰਿਹਾ ਸਿੱਧਾ, ਆਲ ਆਫ ਸਡਨ ਦੇ ਨੀਚੇ ਗਿਰ ਜਾਂਦਾ ਹੈ।
ਜੀ। ਹੂੰ
That leads to depression, and ਇਦਾਂ ਦੇ ਜਿਹੜੇ ਲੋਕ ਹੁੰਦੇ ਆ, ਸੁਸਾਈਡਲ ਥਾਟਸ ਬਹੁਤ ਆਉਂਦੇ ਉਹਨਾਂ ਨੂੰ।
ਅੱਛਾ।
ਬਹੁਤ ਜ਼ਿਆਦਾ। ਹੁਣ ਰੀਸੈਂਟਲੀ ਸਾਡੇ ਕੋਲ ਇੱਕ ਕਲਾਇੰਟ ਆਇਆ, ਸੈਂਪਲ ਆਇਆ, ਤੇ ਅਸੀਂ ਮਤਲਬ ਉਹ ਦੇਖ ਕੇ ਜਦੋਂ ਚੀਜ਼ ਕਹੀ ਕਿ ਅ, ਬੰਦੇ ਦੇ ਮਨ 'ਚ ਸੁਸਾਈਡਲ ਥਾਟਸ ਬਹੁਤ ਜ਼ਿਆਦਾ ਹੈ, ਤੇ ਬੜਾ ਮਤਲਬ ਸਾਨੂੰ ਸ਼ੌਕਿੰਗ ਲੱਗਿਆ ਕਿ ਉਹ ਸੁਸਾਈਡ ਕਰ ਚੁੱਕਾ ਸੀ ਆਲਰੇਡੀ।
ਹੂੰ ਜੀ। ਅੱਛਾ।
ਤੇ ਅਗਰ ਉਹੀ ਚੀਜ਼ ਸਾਡੇ ਕੋਲ ਪਹਿਲੇ ਆ ਜਾਂਦੀ ਤੇ ਹੋ ਸਕਦਾ ਪਰਮਾਤਮਾ ਦੇ ਨਾਲ ਉਹਦਾ ਸਿਸਟਮ ਸੈੱਟ ਕੀਤਾ ਜਾ ਸਕਦਾ।
ਓਕੇ। ਤੇ ਅਕਸਰ ਤੁਸੀਂ ਦੇਖਦੇ ਹੋਵੋਗੇ ਕਿ ਲੋਕ ਐਸਟ੍ਰੋਲੋਜੀ ਨੂੰ ਨਾ ਪਖੰਡ ਬਹੁਤ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਰੀਲਸ ਦਾ ਜ਼ਮਾਨਾ ਹੈ, ਲੋਕ ਛੋਟੇ ਛੋਟੇ ਟੋਟਕੇ ਅੱਜ ਕੱਲ੍ਹ ਮੈਂਸ਼ਨ ਕਰਦੇ ਰਹਿੰਦੇ ਆ, ਤੇ ਕਿਉਂਕਿ ਦੇਖਿਆ ਜਾਵੇ ਇੰਡੀਵਿਜੂਅਲ ਇਨਸਾਨ ਦੇ ਨਾਲ ਉਹ ਰਿਲੇਟ ਕਰਦਾ ਹੈ ਜਾਂ ਨਹੀਂ ਕਰਦਾ, ਬਟ ਵਹਿਮਾਂ 'ਚ ਜ਼ਰੂਰ ਪਾਉਂਦਾ ਹੈ। ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਕਿ ਐਸਟ੍ਰੋਲੋਜੀ ਕਿਤੇ ਨਾ ਕਿਤੇ ਪਖੰਡ ਦਾ ਰੂਪ ਲੈ ਰਹੀ ਹੈ, ਕਿਉਂਕਿ ਥਾਂ ਥਾਂ ਤੇ ਜਿਹੜੇ ਐਕਸਪਰਟ ਇੰਨੇ ਜ਼ਿਆਦਾ ਹੋ ਗਏ ਨੇ ਕਿ ਰੀਲਸ ਨੇ ਬਹੁਤ ਜ਼ਿਆਦਾ ਮੱਲਾਂ ਮਾਰ ਲਈਆਂ?
ਐਕਚੁਅਲੀ ਚੱਕਰ ਕਿਤੇ ਕੀ ਹੈ ਮੈਮ, ਜਿਹੜੀ ਐਸਟ੍ਰੋਲੋਜੀ ਇੱਕ ਸਾਇੰਸ ਹੈ, ਆਈ ਰਿਸਪੈਕਟ that science, ਕਿਉਂਕਿ ਉਹਨੂੰ ਮਦਰ ਆਫ ਆਲ ਸਾਇੰਸਸ ਕਹਿੰਦੇ ਆ ਇਸ ਇਸ ਲਾਈਨ ਵਿੱਚ।
ਜੀ।
ਬੜੀ ਸਟੀਕ ਪ੍ਰੈਡਿਕਸ਼ਨ ਹੁੰਦੀ ਹੈ, ਬਹੁਤ ਕੁਝ ਬਹੁਤ ਅੱਛਾ ਹੈ, ਬਟ ਐਕਚੁਅਲੀ ਕੁਝ ਲੋਕਾਂ ਕਰਕੇ ਉਸ ਚੀਜ਼ ਨੂੰ ਆ ਪਖੰਡ ਦਾ ਜਿਹੜਾ ਰੂਪ ਹੁਣ ਸਭ ਸੋਚਣ ਲੱਗ ਗਏ, ਉਹ ਕੁਝ ਲੋਕਾਂ ਕਰਕੇ ਹੈ।
ਹਾਂ।
ਜਨਰਲ ਇੱਕ ਰੈਮੇਡੀ ਦੇ ਦੇਣੀ ਜੀ, ਸਾਰੇ ਕਰ ਲਓ, ਕਿੱਦਾਂ ਹੋ ਸਕਦਾ?
ਜੀ।
ਹੁਣ let suppose ਹਰ ਕੁੰਡਲੀ 'ਚ ਪਲੈਨਟ ਦੀ ਪੋਜੀਸ਼ਨ ਅਲੱਗ-ਅਲੱਗ ਹੈ। ਹੁਣ ਮੰਨ ਲਓ ਕਿਸੇ ਨੂੰ ਸੂਰਿਆ ਦਾ ਉਪਾਅ ਦਿੱਤਾ, ਕਿਸੇ ਦਾ ਸੂਰਿਆ ਨੀਚ ਹੈ ਜਾਂ ਕਿਸੇ ਦਾ ਸੂਰਿਆ ਗਲਤ ਘਰ 'ਚ ਬੈਠਾ ਹੋਇਆ ਹੈ, ਤਾਂ ਉਹਨੂੰ ਬੈਡ ਇਫੈਕਟਸ ਦੇਗਾ, ਅੱਛੇ ਇਫੈਕਟ ਥੋੜੀ ਦੇਗਾ।
ਜੀ।
ਹੁਣ ਕੋਈ ਲੋਕ ਕਹਿ ਦਿੰਦੇ ਜੀ ਮੂਨ ਦੀ ਤੁਸੀਂ, ਮੈਂ ਬਹੁਤ ਕਾਮਨ ਹੈ ਰੈਮੇਡੀ, ਚਾਂਦੀ ਦਾ ਛੱਲਾ ਪਾ ਦਿਓ ਜੀ, ਤੁਹਾਡਾ ਸ਼ੁੱਕਰ ਤੇ ਤੁਹਾਡਾ ਉਹ ਸਟਰੋਂਗ ਹੋ ਜਾਏਗਾ।
ਹੂੰ। ਜੀ।
ਹੁਣ ਮੰਨ ਲਓ ਕਿਸੇ ਦੀ ਕੁੰਡਲੀ 'ਚ ਮੂਨ ਹੀ ਖਰਾਬ ਹੈ ਤੇ ਉੱਥੇ ਉਹ ਪਾ ਕੇ ਉਹਨੂੰ ਤੁਸੀਂ ਸਟਰੈਂਥ ਦੇ ਰਹੇ ਹੋ ਉਲਟਾ।
ਹਾਂ। ਓਕੇ।
ਹੁਣ ਇੱਕ ਤੁਹਾਡਾ ਦੁਸ਼ਮਣ ਹੈ, ਤੁਹਾਨੂੰ ਪਤਾ ਮੇਰਾ ਨੁਕਸਾਨ ਕਰੇਗਾ, ਤੁਸੀਂ ਕਹੇ ਤੈਨੂੰ ਮੈਂ ਦੋ ਬੰਦੇ ਹੋਰ ਦੇ ਰਹੀ ਹਾਂ, ਉਹ ਲਿਆ ਕੇ ਫਿਰ ਮੇਰੇ ਤੇ ਹਮਲਾ ਕਰ।
ਹਾਂ। ਜੀ। ਹੂੰ।
ਇਹ ਉਹ ਕੰਮ ਹੋ ਰਿਹਾ ਐਕਚੁਅਲੀ। ਤੇ ਇਸ ਕਰਕੇ ਲੋਕਾਂ ਨੂੰ ਰੀਲਸ ਦੇਖ ਕੇ ਕਦੇ ਵੀ ਕੋਈ ਉਪਾਅ ਨਹੀਂ ਕਰਨਾ ਚਾਹੀਦਾ। ਇੱਕ ਅੱਛੇ ਐਸਟ੍ਰੋਲੋਜਰ ਨੂੰ ਮਿਲੋ, ਸਮਝੋ, ਫਿਰ ਚੀਜ਼ਾਂ ਤੁਹਾਡੇ ਲਈ ਵਰਕ ਕਰ ਸਕਦੀਆਂ।
ਹੂੰ। ਅਗਰ ਗੱਲ ਕੀਤੀ ਜਾਵੇ ਡਿਪਰੈਸ਼ਨ ਦੀ, ਜਿਵੇਂ ਤੁਸੀਂ ਸਟਾਰਟ ਤੇ ਕਿਹਾ, ਅੱਜ ਕੱਲ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਲੋਕ ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਨੇ।
ਬਿਲਕੁਲ।
ਛੋਟੇ ਬੱਚੇ ਸਕੂਲ ਜਾਣ ਦੀ ਟੈਨਸ਼ਨ ਹੈ ਉਹਨਾਂ ਨੂੰ, ਵੱਡਿਆਂ ਨੂੰ ਆਪਣਾ ਘਰ ਚਲਾਉਣ ਦੀ ਟੈਨਸ਼ਨ ਹੈ, ਔਰ ਖਾਸ ਕਰਕੇ ਅੱਜ ਕੱਲ ਜਿਹੜੇ ਡਾਈਵੋਰਸ ਕੇਸਿਸ, ਸੈਪਰੇਸ਼ਨ ਵਾਲੇ ਮੈਟਰਸ ਬਹੁਤ ਜ਼ਿਆਦਾ ਆ ਰਹੇ ਹੈ, ਤੇ ਤੁਹਾਡਾ ਕੀ ਅ, ਮੰਨਣਾ ਇਸ ਬਾਰੇ 'ਚ?
ਮੈਮ, ਬਿਲਕੁਲ, ਇਹ ਸਾਰੀ ਮਾਈਂਡਸੈਟ ਦੀ ਗੇਮ ਹੈ। ਹੁਣ ਮੇਰੇ ਕੋਲ ਰੀਸੈਂਟ ਇੱਕ ਕਲਾਇੰਟ ਆਇਆ, ਉਹਨਾਂ ਦੀ ਕੁੰਡਲੀ ਵਗੈਰਾ ਸਭ ਕੁਝ ਮਿਲਦਾ ਹੈ, ਸਭ ਕੁਝ ਬਹੁਤ ਵਧੀਆ, ਬਟ ਪ੍ਰੋਬਲਮ ਬਹੁਤ ਜ਼ਿਆਦਾ ਸੀ, ਸੈਪਰੇਸ਼ਨ ਦੇ ਕਗਾਰ ਤੇ ਸੀਗੇ।
ਹੂੰ।
ਤੇ ਹੁਣ ਜਦੋਂ ਉਹਨਾਂ ਦਾ ਮਾਈਂਡਸੈਟ ਸਟੱਡੀ ਕੀਤਾ, ਉਹ ਚੀਜ਼ਾਂ ਨੂੰ ਇੰਪਰੂਵ ਕੀਤਾ, ਉਹਨਾਂ ਦੇ ਬਿਹੇਵੀਅਰ 'ਚ ਚੇਂਜ ਲਿਆਏ, ਤੇ ਅੱਜ ਉਹ ਬਹੁਤ ਵਧੀਆ ਰਹਿ ਰਹੇ ਨੇ, ਸਭ ਕੁਝ ਬਹੁਤ ਅੱਛਾ ਹੈ। ਹੁਣ ਦੋਨੋਂ ਇੱਕ ਦੂਸਰੇ ਦੀ ਰਿਸਪੈਕਟ ਕਰਦੇ ਆ। ਹੁਣ ਐਕਚੁਅਲੀ ਕੀ ਸੀ, ਵਾਈਫ ਦਾ ਆਪਣਾ ਪ੍ਰੋਫੈਸ਼ਨ ਸੀਗਾ, ਹਸਬੈਂਡ ਦਾ ਆਪਣਾ ਪ੍ਰੋਫੈਸ਼ਨ ਸੀ। ਹਸਬੈਂਡ ਸਮਝਦਾ ਸੀ ਕਿ ਮੈਂ ਹੀ ਮੈਂ ਵਾਂ, ਵਾਈਫ ਨੂੰ ਕੁਝ ਨਹੀਂ ਪਤਾ।
ਹੂੰ।
ਵਾਈਫ ਦਾ ਪ੍ਰੋਫੈਸ਼ਨ ਜ਼ੀਰੋ ਹੈ।
ਓਕੇ।
ਹੁਣ ਜਦੋਂ ਉਹਨਾਂ ਦਾ ਕਰੈਕਸ਼ਨ ਕੀਤਾ ਸਿਗਨੇਚਰ ਦਾ ਜਾਂ ਅਲਫਾਬੈਟ ਦੀ ਫਾਰਮੇਸ਼ਨ ਚੇਂਜ ਕਰਾਈ, ਉਹਨਾਂ ਨੂੰ ਸਮਝ ਆਇਆ ਕਿ ਨਹੀਂ ਯਾਰ, she is too equally important, ਉਹਨਾਂ ਦਾ ਜੋ ਪ੍ਰੋਫੈਸ਼ਨ ਹੈ ਉਹ ਵੀ ਅੱਛਾ ਹੈ।
ਜੀ।
ਜਦੋਂ ਸਮਝਣਾ ਸ਼ੁਰੂ ਕਰਤਾ ਤੇ ਪ੍ਰੋਬਲਮ ਖਤਮ ਹੋਣੀ ਸ਼ੁਰੂ ਹੋ ਗਈ। ਹੁਣ ਬਹੁਤ ਅੱਛਾ ਰਿਲੇਸ਼ਨਸ਼ਿਪ।
ਬਿਲਕੁਲ। I think problem ਹੀ ਇਹੀ ਆਉਂਦੀ ਹੈ ਕਿਉਂਕਿ ਕਮਿਊਨੀਕੇਸ਼ਨ ਗੈਪ ਜਿਹੜਾ ਹੈ, ਉਹ ਬਹੁਤ ਵੱਡਾ ਰੋਲ ਅਦਾ ਕਰਦਾ ਡਿਪਰੈਸ਼ਨ ਦੇ ਵਿੱਚ।
ਹੁਣ ਜਨਰਲੀ ਆਪਾਂ ਇਹ ਗੱਲ ਕਰਦੇ ਹਾਂ, ਜਿਹੜੇ ਹੁਣ ਬੱਚੇ ਹੈ ਜਿਹੜੇ ਟੀਨੇਜ ਤੋਂ ਨਿਕਲਣਾ ਸ਼ੁਰੂ ਹੁੰਦੇ ਦੇਖੋ, ਚੌਦਾਂ, ਪੰਦਰਾਂ, ਸੋਲਾਂ ਇੱਕ ਇੱਦਾਂ ਦੀ ਏਜ ਹੈ ਜਿਹਦੇ ਚ ਬੱਚਾ ਸਹੀ ਰਸਤੇ ਵੀ ਜਾ ਸਕਦਾ ਹੈ ਤੇ ਗਲਤ ਰਸਤੇ ਵੀ ਜਾ ਸਕਦਾ ਹੈ।
ਜੀ।
ਇੱਕ ਮਤਲਬ ਇਹ ਲਾਈਫ ਚੇਂਜਿੰਗ ਦਾ ਟਾਈਮ ਹੁੰਦਾ ਹੈ।
ਬਿਲਕੁਲ।
ਹੁਣ ਕੀ ਹੁੰਦਾ, ਕਈ ਕੇਸਿਸ ਵਿੱਚ ਬਹੁਤ ਸਾਰੀ ਲੜਕੀਆਂ ਦਾ ਹੁਣ ਅਸੀਂ ਦੇਖਦੇ ਹਾਂ, ਆਪਾਂ ਦੇਖਦੇ ਹਾਂ ਅੱਜਕੱਲ੍ਹ ਜਿਵੇਂ ਬॉयਫ੍ਰੈਂਡਸ ਜਾਂ ਜੋ ਵੀ ਐਕਸ ਵਾਈ ਜ਼ੈਡ, ਉਹ ਉਹਨਾਂ ਦਾ ਕਸੂਰ ਨਹੀਂ ਹੈ।
ਹੂੰ।
ਫਾਦਰ ਤੋਂ ਸਮਟਾਈਮਸ ਉਹ ਪ੍ਰੋਪਰ ਉਹਨਾਂ ਨੂੰ ਕੇਅਰ ਨਹੀਂ ਮਿਲੀ।
ਹੂੰ।
ਕੇਅਰ ਕੀ ਹੁੰਦਾ? ਮਤਲਬ let's suppose ਕਿ ਮੈਂ ਐਜ਼ ਅ ਫਾਦਰ ਆਪਣੀ ਡਾਟਰ ਨੂੰ ਬਹੁਤ ਕੇਅਰ ਕਰਦਾ, ਬਟ ਇੱਕ ਫਿਜ਼ੀਕਲ ਟੱਚ ਵੀ ਚਾਹੀਦਾ ਹੁੰਦਾ।
ਜੀ।
ਸੱਤ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੀ ਜਿਹੜੀ ਏਜ ਹੁੰਦੀ ਹੈ, ਉਸ ਟਾਈਮ ਤੇ ਇੱਕ ਫਿਜ਼ੀਕਲ ਟੱਚ, ਜਿਵੇਂ ਬੱਚੇ ਨੂੰ ਆਪਾਂ ਹੱਗ ਕਰਦੇ ਹਾਂ, That is very necessary ਸੋ that ਕਿ ਉਹ ਬੱਚਾ ਉਹ ਸਮਝ, ਉਹਨੂੰ ਇੱਕ ਸਿਕਿਉਰਿਟੀ ਫੀਲ ਹੁੰਦੀ ਹੈ ਕਿ ਯਾਰ, I am secure at this place.
ਹੂੰ। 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 ਜੀ।
ਫਿਰ ਉਹ ਸਿਕਿਉਰਿਟੀ ਲਈ ਕਿਤੇ ਹੋਰ ਨਹੀਂ ਜਾਂਦੀ। ਤੇ ਇਸ ਤਰੀਕੇ ਨਾਲ
ਅਕਸਰ ਦੇ ਅਕਸਰ ਜਿਵੇਂ ਤੁਹਾਡੀ ਗੱਲ ਬਿਲਕੁਲ ਤਵੱਜੋ ਰੱਖਦੀ ਹਾਂ ਮੈਂ ਇਸ ਚੀਜ਼ ਤੋਂ, ਕਿਉਂਕਿ ਅਕਸਰ ਜਦੋਂ ਘਰ ਦੇ ਅ, ਚਾਹੇ ਔਰਤ ਹੈ ਜਾਂ ਮਰਦ ਹੈ, ਜਦੋਂ ਉਹਨਾਂ ਨੂੰ ਘਰੋਂ ਅ, ਅ, ਮਿਲਦੀ ਨਹੀਂ ਨਾ ਪ੍ਰੋਟੈਕਸ਼ਨ, ਸੇਫਟੀ ਨਹੀਂ ਮਹਿਸੂਸ ਹੁੰਦੀ, ਉਹ ਬਾਹਰ ਦੇਖਦੇ ਆ ਹਮੇਸ਼ਾ।
ਹਾਂ, ਉਹ ਪ੍ਰੋਟੈਕਸ਼ਨ ਦੇ ਲਈ ਕਈ ਵਾਰ ਗਲਤ ਇਨਸਾਨ ਕੋਲ ਚਲੇ ਜਾਂਦੇ, ਉਹ ਪ੍ਰੋਬਲਮੈਟਿਕ ਹੋ ਜਾਂਦਾ ਹੈ।
ਜੀ।
ਹੁਣ ਬਹੁਤ ਸਾਰੇ ਕੇਸਿਸ ਕੀ ਉਹਨਾਂ ਨੂੰ ਕਈ ਮੇਰੇ ਕੋਲ ਅ, ਪਿੱਛੇ ਇੱਕ ਕਲਾਇੰਟ ਆਇਆ, ਉਹਨਾਂ ਦਾ ਬੇਟਾ ਮਤਲਬ ਡਿਸਕਸ ਹੀ ਨਹੀਂ ਕਰਦਾ ਸੀ ਕੁਝ, ਆਪਣਾ ਰੂਮ 'ਚ ਬੈਠੇ ਰਹਿਣਾ, ਪੜ੍ਹਨ 'ਚ ਬਹੁਤ ਅੱਛਾ ਨੋ ਡਾਊਟ, ਬਟ ਰੂਮ 'ਚ ਹੀ ਬੈਠੇ ਰਹਿਣਾ, ਬਾਹਰ ਹੀ ਨਹੀਂ ਆਉਣਾ, ਕੋਈ ਰਿਲੇਟਿਵਸ ਆ ਰਹੇ, ਮਿਲ ਨਹੀਂ ਰਿਹਾ, ਕੁਝ ਨਹੀਂ ਰਿਹਾ।
ਓਕੇ। ਹੂੰ
ਐਕਚੁਅਲੀ ਉਹਦਾ ਮਾਈਂਡਸੈਟ ਬਲੌਕ ਸੀਗਾ ਬਿਲਕੁਲ, ਮਤਲਬ ਉਹ ਬਿਲਕੁਲ ਆਪਣੇ ਆਪ 'ਚ ਇਕੱਲਾਪਨ, ਅਲੂਫ ਨੇਚਰ ਦਾ ਹੋ ਗਿਆ ਸੀਗਾ, ਆਪਣੀ ਚੀਜ਼ਾਂ ਡਿਸਕਸ ਨਹੀਂ ਕਰ ਪਾਉਂਦਾ ਸੀ।
ਓਕੇ। ਹੂੰ
ਉਹ ਕਿਤੇ ਨਾ ਕਿਤੇ ਡਿਪਰੈਸ ਸਟੇਟ ਆਫ ਮਾਈਂਡ 'ਚ ਆ ਰਿਹਾ ਸੀ, ਫਰੈਂਡ ਸਰਕਲ ਬਹੁਤ ਘੱਟ ਗਿਆ ਸੀਗਾ।
ਹੂੰ
ਜਦੋਂ ਸੈਂਪਲ ਦੇਖਿਆ, ਚੀਜ਼ਾਂ ਨੂੰ ਸਮਝਿਆ, ਫਿਰ ਉਹ ਰੈਕਟੀਫਾਈ ਕਰਵਾਈਆਂ, ਜੋ ਬਹੁਤ ਅੱਛਾ ਸੋਸ਼ਲਾਈਜ਼ ਕਰ ਰਿਹਾ, ਸਭ ਕੁਝ ਬਹੁਤ ਵਧੀਆ ਹੈ।
ਅੱਜ ਕੱਲ੍ਹ ਛੋਟੀ ਏਜ ਦੀਆਂ ਅਮ, ਜਿਹੜੀਆਂ ਗਰਲਸ ਨੇ, ਬੱਚੀਆਂ ਨੇ, ਉਹ ਬਹੁਤ ਜਲਦੀ ਅ, ਗ- ਗਲਤ ਪਾਸੇ ਚਲੇ ਜਾਂਦੀਆਂ। ਜਿਵੇਂ ਤੁਸੀਂ ਕਿਹਾ, ਗਲਤ ਪਰਸਨ ਕੋਲ ਇੱਕ ਅ, ਕਹਿੰਦੇ ਨਾ ਉਹਨਾਂ ਨੂੰ ਨੀਡ ਮਹਿਸੂਸ ਹੁੰਦੀ ਹੈ, ਜਿਵੇਂ ਤੁਸੀਂ ਕਿਹਾ ਹੱਗ ਦੀ ਬਹੁਤ ਜ਼ਰੂਰੀ ਹੈ।
ਹੂੰ
ਜਿਵੇਂ ਤੁਸੀਂ ਕਿਹਾ, ਹੱਗ ਇੱਕ ਬਹੁਤ ਜ਼ਰੂਰੀ ਚੀਜ਼ ਹੈ, ਉਹ ਆਪਣੇ ਫਾਦਰ ਕੋ, ਬ੍ਰਦਰ ਕੋ, ਮੰਮਾ ਕੋ, ਆਪਣੀ ਫੈਮਿਲੀ ਤੋਂ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਫੈਮਿਲੀ ਨਹੀਂ ਸੁਣਦੀ ਤੇ ਕਿਤੇ ਨਾ ਕਿਤੇ ਉਹ ਛੋਟੀ ਟੀਨੇਜ ਵਾਲੀਆਂ ਲੜਕੀਆਂ ਗਲਤ ਰਸਤੇ 'ਚ ਪੈ ਜਾਂਦੀਆਂ।
ਹੂੰ ਗਲਤ ਰਸਤੇ ਜਾਂਦੇ। ਐਕਚੁਅਲੀ ਦੇਖੋ, ਸਭ ਤੋਂ ਪਹਿਲਾਂ ਕਵਰ ਕੀ ਹੈ? ਫੈਮਿਲੀ।
ਹੂੰ
ਕੋਈ ਵੀ ਬੱਚਾ ਹੈ, ਚਾਹੇ ਉਹ ਲੜਕੀ ਹੈ ਚਾਹੇ ਉਹ ਲੜਕਾ ਹੈ, ਉਹਦੇ ਲਈ ਸਭ ਤੋਂ ਪਹਿਲਾਂ ਮਾਂ-ਬਾਪ ਨੇ।
ਜੀ।
ਮਾਂ-ਬਾਪ ਕਈ ਵਾਰ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਨਾ, ਮਤਲਬ ਲਾਈਫ ਬਹੁਤ ਜ਼ਿਆਦਾ ਇੱਦਾਂ ਦੀ ਹੈਕਟਿਕ ਹੋ ਚੁੱਕੀ ਹੈ ਕਿ ਪੈਸੇ ਕਮਾਉਣ ਦੀ ਦੌੜ 'ਚ ਸਾਰੀ ਦੁਨੀਆ ਭੱਜ ਰਹੀ ਹੈ।
ਹੂੰ
ਪੈਸੇ ਨਾਲ ਤੁਸੀਂ ਉਹਨਾਂ ਦੀ ਨੀਡਸ ਫੁੱਲਫਿਲ ਕਰ ਦੋਗੇ, ਬਟ ਜੋ ਮੋਰਲੀ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਉਹ ਪੈਸਾ ਨਹੀਂ ਦੇ ਸਕਦਾ, ਉਹ ਤੁਹਾਡਾ ਟਾਈਮ ਹੀ ਦੇ ਸਕਦਾ।
ਜੀ। ਹੂੰ ਹੂੰ
ਤੇ ਜਦੋਂ ਚੀਜ਼ਾਂ ਆਇਡੈਂਟੀਫਾਈ ਹੁੰਦੀਆਂ, ਫਿਰ ਬਹੁਤ ਸਾਰੇ ਪੇਰੈਂਟ ਰੈਕਟੀਫਾਈ ਕਰ ਲੈਂਦੇ ਇਸ ਚੀਜ਼ ਨੂੰ, ਟਾਈਮ ਦੇਣਾ ਸ਼ੁਰੂ ਕਰਦੇ, ਚੀਜ਼ਾਂ ਸੌਰਟ ਹੋ ਜਾਂਦੀਆਂ।
ਹੂੰ
ਹੁਣ ਆਪਾਂ ਰੀਸੈਂਟ ਇੱਕ ਕੇਸ ਆਇਆ ਸੀ ਅਰਾਊਂਡ ਪੰਜ ਸੱਤ ਸਾਲ ਪਹਿਲੇ, ਇੱਕ ਲੜਕੀ ਨੇ ਸੁਸਾਈਡ ਕਰ ਲਿਆ ਸੀਗਾ, ਉਹਦੇ ਮਦਰ ਫਾਦਰ ਡਾਕਟਰ ਸੀਗੇ, ਉਹ ਟਾਈਮ ਹੀ ਨਹੀਂ ਦੇ ਪਾਏ ਉਸ ਕੁੜੀ ਨੂੰ।
ਓਕੇ ਓਕੇ। ਹੂੰ
ਅਗਰ ਉਹ ਟਾਈਮ ਦਿੱਤਾ ਹੁੰਦਾ ਤੇ ਸ਼ਾਇਦ ਉਹ ਅੱਜ ਨੌਬਤ ਨਾ ਆਉਂਦੀ।
ਹੂੰ ਹੂੰ ਅ, ਸਰ, ਅਕਸਰ ਦੇਖਿਆ ਜਾਂਦਾ ਕਿ ਜਿਹੜੇ ਪੰ ਸਾਡੇ ਬਜ਼ੁਰਗ ਨੇ, ਜਿਨ੍ਹਾਂ ਨੂੰ ਐਸਟ੍ਰੋਲੋਜੀ 'ਚ ਬਲੀਵ ਨਹੀਂ ਹੈ ਜਾਂ ਬਹੁਤ ਕੱਟੜ ਅ, ਸਿੱਖ ਹੋ ਗਏ ਜਾਂ ਹੋਰ ਫ- ਅ, ਧਰਮਾਂ ਨੂੰ ਬਿਲੋਂਗ ਕਰਦੇ, ਜਿਹੜੇ ਇਹ ਚੀਜ਼ ਨੂੰ ਨਹੀਂ ਮੰਨਦੇ, ਤੇ ਉਹ ਕਹਿੰਦੇ ਵੀ ਪਹਿਲੇ ਵੀ ਅਸ- ਅਸੀਂ ਵਧੀਆ ਰਹਿੰਦੇ ਸੀ, ਪਹਿਲੇ ਤਾਂ ਕਦੀ ਇਹ ਚੀਜ਼ਾਂ ਸੀਗੀਆਂ ਨਹੀਂ।
ਬਿਲਕੁਲ
ਉਹ ਫਿਰ ਤੁਸੀਂ ਉਸ ਟੌਪਿਕ ਤੇ ਕੀ ਕਹਿਣਾ ਚਾਹੋਗੇ?
ਮੈਮ, ਜਿਹੜੇ ਪੁਰਾਣੇ ਬਜ਼ੁਰਗ ਸੀ ਨਾ, ਪੁਰਾਣੇ ਟਾਈਮ 'ਚ ਜੋ ਪਿਆਰ ਸੀਗੇ, ਜੋ ਰਿਲੇਸ਼ਨਸ਼ਿਪ ਸੀਗੇ, ਮੰਨ ਲਓ ਦੋ ਭਰਾ ਨੇ, ਭੈਣਾਂ ਨੇ, ਆਪਸ 'ਚ ਬਹੁਤ ਇੱਕ ਪਿਆਰ ਹੁੰਦਾ ਸੀ, ਇਕਜੁੱਟ ਹੋ ਕੇ ਰਹਿਣ ਵਾਲੇ ਸੀ।
ਹਾਂ। ਹੂੰ ਹੂੰ
ਅੱਜ ਕੱਲ੍ਹ ਮੋਬਾਈਲਾਂ ਨੇ ਸਭ ਖਤਮ ਕਰਤਾ ਹੈ।
ਹੂੰ
ਤੁਸੀਂ ਇੱਕ ਘਰ 'ਚ ਅਗਰ let's suppose ਪੰਜ ਮੈਂਬਰ ਨੇ, ਪੰਜਾਂ ਕੋਲ ਆਪਣੇ ਆਪਣੇ ਫੋਨ ਨੇ, ਕਿਸੇ ਕੋਲ ਇੱਕ ਹੈ, ਕਿਸੇ ਕੋਲ ਦੋ ਹੈ।
ਜੀ। ਹੂੰ ਹੂੰ
ਅਗਰ ਪੰਜ ਲੋਕ ਆਪਾਂ ਬੈਠੇ ਖਾਣਾ ਵੀ ਖਾ ਰਹੇ ਹਾਂ ਨਾ, ਤੇ ਨੱਬੇ ਪਰਸੈਂਟ ਲੋਕ ਜਿਹੜੇ ਸਕਰੋਲਿੰਗ ਕਰਦੇ ਹੁੰਦੇ ਉਸ ਟਾਈਮ ਤੇ, ਤੇ ਉਹ ਬੌਂਡ ਕਿੱਥੋਂ ਕ੍ਰੀਏਟ ਹੋਏਗਾ?
ਹਾਂ, ਸਕਰੋਲਿੰਗ ਕਰਦਾ, ਐਬਸੋਲੂਟਲੀ। ਜੀ।
ਇੱਥੋਂ ਹੀ ਇਹ ਮੈਸ ਸ਼ੁਰੂ ਹੋਇਆ। ਦੂਸਰੀ ਚੀਜ਼ ਜਿਹੜੀ ਹੈ, ਉਸ ਟਾਈਮ ਦਾ ਜੋ ਮਾਈਂਡਸੈਟ ਸੀਗਾ, ਉਦੋਂ ਪੈਸੇ ਦੀ ਹੋੜ ਨਹੀਂ ਸੀਗੀ, ਲੋਕ ਪੈਸੇ ਪਿੱਛੇ ਇੰਨਾ ਨਹੀਂ ਭੱਜਦੇ ਸੀ।
ਹੂੰ
ਅੱਜ ਦਾ ਜਿਹੜਾ ਟਾਈਮ ਹੈ ਉਹ ਨੈਸੈਸਿਟੀ ਬਣ ਚੁੱਕਾ ਐਕਚੁਅਲੀ।
ਹੂੰ
ਆਪਾਂ ਹੁਣ ਜਿਹੜੀਆਂ ਇੱਛਾਵਾਂ ਇੰਨੀਆਂ ਵੱਧ ਚੁੱਕੀਆਂ, ਜਿਹਨੂੰ ਪੂਰਾ ਕਰਨ ਲਈ ਪੈਸਾ ਤਾਂ ਚਾਹੀਦਾ, ਤੇ ਉਸ ਦੌੜ 'ਚ ਦੁਨੀਆ ਭੱਜਦੀ ਜਾ ਰਹੀ ਹੈ, ਭੱਜਦੀ ਜਾ ਰਹੀ, ਜਿਹਦੇ ਕਰਕੇ ਕਿਤੇ ਨਾ ਕਿਤੇ ਜਿਹੜਾ ਇਹ ਰਿਲੇਸ਼ਨਸ਼ਿਪ ਵਾਲਾ ਪਾਰਟ ਹੈ, ਇਹ ਹੈਂਪਰ ਹੋ ਰਿਹਾ।
ਹੂੰ ਹੂੰ ਇਹ ਇਸ ਚੀਜ਼ਾਂ ਨੂੰ ਜਿਵੇਂ ਪਹਿਲੇ ਬਜ਼ੁਰਗ ਬੋਲਦੇ ਸੀ, it means ਉਹ ਸਹੀ ਬੋਲਦੇ ਸੀ ਉਹ, ਕਿਉਂਕਿ ਫੈਮਿਲੀ ਨੂੰ ਪ੍ਰਾਇੋਰਟੀ ਦਿੰਦੇ ਸੀ।
ਬਿਲਕੁਲ ਮੈਮ, ਇੱਕ ਸਭ ਤੋਂ ਵਧੀਆ ਚੀਜ਼ ਹੈ, ਆਪਣੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹ ਸਭ ਤੋਂ ਪਹਿਲਾਂ ਕੋਸ਼ਿਸ਼ ਕੀ ਹੁੰਦੀ, ਕਿਚਨ 'ਚ ਬੈਠ ਕੇ ਖਾਣਾ ਖਾਂਦੇ ਸੀ, ਨੀਚੇ ਬੈਠ ਕੇ।
ਹੂੰ ਜੀ।
ਉਹਦੇ ਨਾਲ ਤੁਹਾਡਾ ਡਾਈਜੈਸ਼ਨ ਸਟਰੋਂਗ ਰਹਿੰਦਾ।
ਹੂੰ
ਆਪਾਂ ਹੱਥਾਂ ਨਾਲ ਖਾਂਦੇ ਸੀ, ਪੰਜੋਂ ਉਂਗਲੀਆਂ ਦਾ ਪ੍ਰਯੋਗ ਹੁੰਦਾ ਸੀ। ਇਹ 'ਚ ਨਾ ਪੰਜੋਂ ਤੱਤਵ ਹੈ ਬੇਸਿਕਲੀ, ਜਿਹੜੇ ਤੁਹਾਨੂੰ ਖਾਣੇ ਦੇ ਥਰੂ ਮਿਲਦੇ ਸੀ, ਔਰ ਤੁਹਾਡਾ ਧਿਆਨ ਸਿਰਫ ਖਾਣੇ ਵੱਲ ਕੇਂਦਰਿਤ ਹੁੰਦਾ ਸੀ।
ਹੂੰ ਬਿਲਕੁਲ। ਜੀ। ਹੂੰ
ਉਦੋਂ ਕੋਈ ਮਤਲਬ ਐਕਸ ਵਾਈ ਜ਼ੈਡ ਗੱਲਾਂ ਨਹੀਂ ਚੱਲ ਰਹੀਆਂ ਆਸ ਪੜੋਸ ਦੀਆਂ ਜਾਂ ਕੁਝ ਬਿਜ਼ਨਸ ਦੀਆਂ ਜਾਂ ਕੁਝ ਵੀ।
ਹੂੰ
ਅੱਜ ਦੀ ਡੇਟ ਵਿੱਚ ਅਗਰ ਆਪਾਂ ਇੱਕ ਡਾਈਨਿੰਗ ਟੇਬਲ 'ਤੇ ਬੈਠ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਫੋਨ ਹੱਥ ਵਿੱਚ, ਫਿਰ ਦੁਨੀਆ ਜਹਾਨ ਦੇ ਟੌਪਿਕਸ।
ਹੂੰ ਜੀ। ਹੂੰ
ਜਦੋਂ ਨੈਗੇਟਿਵ ਗੱਲਾਂ ਚੱਲਣਗੀਆਂ, ਬੇਸਿਕਲੀ ਤੁਸੀਂ ਖਾਣੇ ਦੇ ਰੂਪ 'ਚ ਕੀ ਅੰਦਰ ਗ੍ਰਹਿਣ ਕਰ ਰਹੇ ਹੋ? That is negativity, that creates all the mess.
ਹੂੰ
ਤੇ ਅਗਰ ਉਹਨੂੰ ਸੌਰਟ ਕਰਨਾ ਹੈ ਤੇ ਅੱਜ ਵੀ ਮੈਂ ਤਾਂ ਰਿਕੁਐਸਟ ਕਰਦਾ ਕਿ ਜਦੋਂ ਖਾਣਾ ਖਾਓ, ਉਦੋਂ ਤੁਹਾਡਾ ਜਿਹੜਾ ਕਨਸੈਂਟਰੇਸ਼ਨ ਸਿਰਫ ਖਾਣੇ ਵੱਲ ਹੋਣਾ ਚਾਹੀਦਾ, ਅਦਰ ਦੈਨ that ਕੁਛ ਨਹੀਂ।
ਹੂੰ
ਇੱਕ ਚੀਜ਼ ਹੋਰ ਮਜ਼ੇਦਾਰ ਹੈ, ਐਸਟ੍ਰੋਲੋਜੀ ਦੇ ਅਕੋਰਡਿੰਗ ਅਗਰ ਦੇਖੀਏ, ਜਿਹੜਾ ਖਾਣਾ ਹੁੰਦਾ ਹੈ, that relate to your second house.
ਹੂੰ okay.
Second house ਪੈਸੇ ਦਾ ਕਾਰਕ ਹੈ, ਔਰ ਜਿਹੜੇ ਲੋਕ ਪ੍ਰੋਪਰ ਅੱਜ ਵੀ ਖਾਣਾ ਖਾਂਦੇ, ਪੈਸੇ ਦਾ ਫਲੋ ਉਹਨਾਂ ਨੂੰ ਪਤਾ ਹੀ ਹੈ ਬੈਟਰ ਹੁੰਦਾ ਰਹਿੰਦਾ।
ਅੱਛਾ। ਐਸਟ੍ਰੋਲੋਜੀ ਤੇ ਗ੍ਰਾਫੋਲੋਜੀ ਪੈਰਲਲ ਹੀ ਚੱਲਦੀਆਂ ਹਮੇਸ਼ਾ?
ਡਿਫਰੈਂਟ ਨੇ, ਬਿਲਕੁਲ ਡਿਫਰੈਂਟ ਹੈ।
ਡਿਫਰੈਂਟ ਨੇ? ਅੱਛਾ।
ਗ੍ਰਾਫੋਲੋਜੀ ਟੋਟਲੀ ਕਾਰਮਿਕ ਹੈ।
ਓਕੇ।
ਹੁਣ ਇੱਕ ਫਾਰਮੇਸ਼ਨ ਆਉਂਦਾ ਹੈ ਹੈਂਡਰਾਈਟਿੰਗ ਵਿੱਚ, ਅਸੀਂ ਉਹ ਦੇਖ ਕੇ ਦੱਸ ਦਿੰਦੇ ਹਾਂ ਕਿ ਬੰਦੇ ਨੂੰ C-a-n-c-e-r ਹੈ ਜਾਂ ਉਹਨੂੰ C-a-n-c-e-r ਨਹੀਂ ਹੈ ਤਾਂ ਸਿਸਟ ਹੋ ਚੁੱਕਾ ਹੋਊਗਾ, ਰਸੌਲੀ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ। ਹੂੰ ਜੀ।
ਉਹ ਬੇਸਿਕਲੀ C-a-n-c-e-r ਕੀ ਹੁੰਦਾ? Basically it is accumulation of extra cells.
Okay.
ਠੀਕ ਹੈ। ਹੁਣ ਇਹ ਕਰਮਾਂ ਦੇ ਨਾਲ ਕਿੱਦਾਂ ਆ, ਹੁਣ ਤੁਹਾਨੂੰ ਲੌਜੀਕ ਸਮਝਾਉਣਾ ਹੈ ਮੈਂ।
ਹੂੰ
ਮਤਲਬ ਇੱਥੇ ਇਦਾਂ ਨਹੀਂ ਹੈ ਕਿ ਕਹਿ ਤਾ ਤੇ ਬਸ ਜੀ ਹੈਗਾ।
ਹੂੰ
ਲੌਜੀਕ ਸਮਝਾਊਂਗਾ ਤੁਹਾਨੂੰ। ਬਹੁਤ ਸਾਰੇ ਲੋਕ ਤੁਸੀਂ ਦੇਖੋਗੇ, ਆਪਾਂ ਕੋਈ ਸਮਾਨ ਲੈਣ ਜਾਂਦੇ ਹਾਂ, ਆਪਾਂ ਸਮਾਨ ਲਿਆਏ, ਆਪਾਂ ਉਹਦਾ ਕਈ ਵਾਰ ਪੇ ਨਹੀਂ ਕਰਕੇ ਆਏ।
ਹੂੰ
Let's ਸਪੋਜ਼ ਆਪਾਂ ਛੇ ਚੀਜ਼ਾਂ ਲਿਆਏ, ਪੰਜ ਲਿਆਏ, ਆਪਾਂ ਚਾਰ ਦਾ ਪੇ ਕਰਿਆ, ਇੱਕ ਦਾ ਪੇ ਨਹੀਂ ਕੀਤਾ ਜਾਂ ਦੋ ਦਾ ਪੇ ਨਹੀਂ ਕੀਤਾ।
ਜੀ। ਹੂੰ ਹੂੰ
ਆਪਾਂ ਨੂੰ ਪਤਾ ਇੰਟੈਂਸ਼ਨਲੀ ਕਿ ਆਪਣੇ ਕੋਲ ਚੀਜ਼ ਆ ਗਈ, ਆਪਾਂ ਇਹਦਾ ਪੇ ਨਹੀਂ ਕੀਤਾ।
ਹਾਂਜੀ।
ਜਾਂ ਤਾਂ ਉਹ ਚੀਜ਼ ਨੂੰ ਰਿਟਰਨ ਕਰਾਓ ਜਾਂ ਉਹਦੀ ਪੇਮੈਂਟ ਕਰ ਦਿਓ, ਕਿਉਂਕਿ ਇਹਦੇ 'ਚ ਤੁਸੀਂ ਅਨਐਥੀਕਲ ਵੇ ਨਾਲ ਕਿਸੇ ਦੀ ਚੀਜ਼ ਨੂੰ ਅਕਮੂਲੇਟ ਕਰ ਰਹੇ ਹੋ।
ਹਾਂ। ਓਕੇ। ਹੂੰ
ਉਹੀ ਕਰਮ ਤੁਹਾਡੇ ਅੰਦਰ ਜਿਹੜੇ ਅਨਵਾਂਟਡ ਸੈਲਸ ਦਾ ਅਕੂਮੂਲੇਸ਼ਨ ਕਰਦਾ, that leads to cyst or cancer.
Okay.
ਔਰ ਮੇਰੇ ਕੋਲ ਹਜ਼ਾਰਾਂ ਹਜ਼ਾਰਾਂ ਟੈਸਟੀਮੋਨੀਅਲ ਪਿਆ ਹੈ, ਜਿੱਥੇ ਉਹਨਾਂ ਨੇ ਐਗਰੀ ਕੀਤਾ ਹੋਇਆ ਹੈ ਕਿ ਆਹ ਚੀਜ਼ ਇਹ ਕੀਤੀ ਵੀ ਹੋਈ ਹੈ ਤੇ ਆਹ ਚੀਜ਼ ਸਾਡੇ ਨਾਲ ਹੋਈ ਵੀ ਹੈ, ਮੈਨੀਫੈਸਟ ਹੋ ਚੁੱਕੀ ਹੈ ਉਹ ਚੀਜ਼ਾਂ।
ਅੱਛਾ। ਮਤਲਬ ਇਹ ਟੋਟਲੀ ਕਰਮਾ ਬੇਸਡ ਹੈ?
ਹੰਡਰਡ ਪਰਸੈਂਟ।
ਅੱਛਾ, ਮਤਲਬ ਕੁਝ ਵੀ ਅਸੀਂ ਕਰਮ ਕਰਦੇ ਹਾਂ ਤੇ ਇਹ ਤਾਂ ਸੁਣਿਆ ਸੀ ਵੀ ਅ, ਕਰਮ ਅੱਗੇ ਆਉਂਦਾ ਹੈ, ਬਟ ਇਹ ਗ੍ਰਾਫ ਗ੍ਰਾਫੋਲੋਜੀ ਦਾ ਕੀ ਸਿਸਟਮ ਹੈ ਵਿੱਚ? ਜਿਵੇਂ ਅਸੀਂ ਸਾਈਨ ਕਰਦੇ ਹਾਂ, ਸਪੋਜ਼ ਕਰੋ ਅ, ਕਰਮਾ ਅੱਛੇ ਹੈ ਤੇ ਕੋਈ ਵੱਡਾ ਲੀਡਰ ਬਣਿਆ ਹੋਇਆ ਹੈ ਜਾਂ ਕੋਈ ਵੱਡਾ ਅ, ਆਪਣੀ ਅ, ਕਹਿ ਸਕਦੇ ਹਾਂ ਕੋਈ ਵੱਡਾ ਆਰਟਿਸਟ ਬਣ ਗਿਆ ਜਾਂ ਕੁਝ ਹੋਰ ਉਹਨਾਂ ਦੀ ਅ, ਅਹੁਦਾ ਹੋ- ਵੱਡਾ ਹੋ ਗਿਆ, ਜਿਨ੍ਹਾਂ ਦੇ ਸਿਰਫ ਸਾਈਨ ਚੱਲਦੇ ਆ।
ਹੂੰ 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 ਬਿਲਕੁਲ
ਅਕਸਰ ਤੁਸੀਂ ਦੇਖਦੇ ਹੋ ਵੱਡੇ ਡਿਪਾਰਟਮੈਂਟ ਦੇ ਵਿੱਚ ਆ ਕੇ ਸਿਰਫ ਇੱਕ ਸਿਗਨੇਚਰ ਦੇ ਕੰਮ ਬੜੇ ਹੁੰਦੇ ਆ।
ਬਿਲਕੁਲ ਸਾਈਨ ਦੀ ਵੈਲਿਊ ਹੈ।
ਕਿਉਂ? ਉਹਨਾਂ ਦੇ ਸਾਈਨ ਚੱਲਦੇ ਆ ਸਿਰਫ। ਹਾਂ, ਸਾਈਨ ਦੀ ਵੈਲਿਊ ਹੈ। ਤੇ ਇਹ ਚੀਜ਼ ਵੀ ਕਰਮਾਂ ਨਾਲ ਹੀ ਰਿਲੇਟ ਕਰਦੀ ਹੈ?
ਬਿਲਕੁਲ ਮੈਮ, ਦੇਖੋ, ਜਿੰਨਾ ਕਲੀਅਰ ਸਾਈਨ ਹੋਊਗਾ, ਉਨਾ ਤੁਹਾਡਾ ਕਲੀਅਰ ਸੁਭਾਅ ਹੈ।
ਅੱਛਾ।
ਜਿੰਨਾ ਕੰਪਲਿਕੇਟਡ ਸਾਈਨ ਹੈ, ਉਨੇ ਤੁਸੀਂ ਕੰਪਲਿਕੇਟਡ ਇਨਸਾਨ ਹੋ।
ਹੂੰ
ਬਹੁਤ ਸਾਰੇ ਲੋਕ ਆਪਾਂ ਦੇਖਦੇ ਹਾਂ, ਬਹੁਤ ਸਾਰੇ ਲੋਕ ਬਹੁਤ ਸਾਰੇ ਪ੍ਰੋਫੈਸ਼ਨਸ ਵਿੱਚ ਕਈਆਂ ਦੇ ਸਿਗਨੇਚਰ ਬਹੁਤ ਜ਼ਿਆਦਾ ਕੰਪਲਿਕੇਟਡ ਜਿਹਾ ਬਣਾਇਆ ਹੁੰਦਾ ਹੈ।
ਹੂੰ
That means that person can do manipulation. It can be a positive way, it can be in a negative way also.
Okay. ਜੀ।
ਤੇ ਅਗਰ ਉਹ ਚੀਜ਼ਾਂ ਨੂੰ ਥੋੜਾ ਸੌਰਟ ਕਰ ਲਿਆ ਜਾਏ ਤੇ ਬਹੁਤ ਸਾਰੀਆਂ ਚੀਜ਼ਾਂ ਸੌਰਟ ਹੋ ਸਕਦੀਆਂ ਉਹਦੇ ਨਾਲ।
ਹੂੰ ਹੂੰ ਅਕਸਰ ਸਾਈਨ ਦੇ ਵਿੱਚ ਨਾ ਮੈਂ ਇੱਕ ਚੀਜ਼ ਬਹੁਤ ਨੋਟਿਸ ਕੀਤੀ ਹੈ, ਲੋਕ ਫਰਸਟ ਅਕਸ਼ਰ ਦੇ ਉੱਪਰ ਅ, ਮਤਲਬ ਹੌਚ ਪੌਚ ਕਰ ਦਿੰਦੇ ਆ, ਬਾਕੀ ਸਾਰਾ ਸਾਈਨ ਸਮਝ ਨਹੀਂ ਆਉਂਦਾ ਨਾਮ, ਤਾਂ ਕਿ ਕਿਸੇ ਨੂੰ ਸਮਝ ਨਾ ਆਵੇ, ਕੋਈ ਕਾਪੀ ਨਾ ਕਰ ਲੇ ਸਾਈਨ।
ਹੂੰ
ਇਹ ਚੀਜ਼ ਵੀ ਬਹੁਤ ਦੇਖਣ ਨੂੰ ਮਿਲਦੀ ਹੈ।
ਜਿਹੜੇ ਇਦਾਂ ਦੇ ਲੋਕ ਹੁੰਦੇ ਨਾ, ਬੇਸਿਕਲੀ ਉਹ ਜੋ ਕਰਦੇ ਆ ਦਿਨਚਰਿਆ, ਜੋ ਉਹਨਾਂ ਦਾ ਸਿਸਟਮ ਹੈ ਪ੍ਰੋਫੈਸ਼ਨ ਨੂੰ ਲੈ ਕੇ, ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕਰਨਗੇ ਚੀਜ਼ਾਂ।
ਹੂੰ ਹੂੰ ਓਕੇ।
ਕੁਝ ਲੋਕ ਹੁੰਦੇ ਸਿਗਨੇਚਰ ਕਰਦੇ ਆ, ਉੱਪਰ ਦਾ ਬਿਲਕੁਲ ਲਾਈਨ ਮਾਰ ਦਿੰਦੇ ਆ, that is self scratching.
ਹਾਂ, Okay.
ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਕੋਈ ਰਿਗਰੈਟ ਹੈ ਜ਼ਿੰਦਗੀ ਨੂੰ ਲੈ ਕੇ, ਜਿਹੜਾ ਉਹ ਮਤਲਬ ਚਾਹ ਕੇ ਵੀ ਮਨੋਂ ਕੱਢ ਨਹੀਂ ਪਾ ਰਹੇ, ਉਸ ਕਰਕੇ ਉਹ ਸੈਲਫ ਸਕ੍ਰੈਚਿੰਗ ਕਰਦੇ ਆ।
ਹੂੰ ਹੂੰ ਅੱਛਾ, ਠੀਕ ਹੈ। ਅਗਰ ਅ, ਆਪਣੇ ਸਾਈਨ ਦੇ ਨਾਲ ਡਾਟ ਵਗੈਰਾ ਪਾ ਦਿੰਦੇ ਕਈ ਲੋਕ ਵੀ ਇੱਕ ਡਾਟ, ਦੋ ਡਾਟ ਜਾਂ ਨੀਚੇ ਲਾਈਨ ਪਾ ਦਿੰਦੇ, ਉਹਦਾ ਕੀ ਮੀਨਿੰਗ ਹੈ?
ਮੈਮ ਦੇਖੋ, ਜਿਹੜੀ ਨੀਚੇ ਲਾਈਨ ਜਿਹਨੂੰ ਅੰਡਰਸਕੋਰ ਕਹਿੰਦੇ ਆ, that describes your confidence, ਬੰਦੇ ਦਾ ਕੌਨਫੀਡੈਂਸ ਆਪਣੇ ਪ੍ਰਤੀ।
ਓਕੇ। ਜੀ।
ਹੁਣ ਡਾਟਸ ਦੀ ਪੋਜੀਸ਼ਨ ਤੇ ਡਿਪੈਂਡ ਕਰਦਾ ਹੈ। Let suppose ਕਿਸੇ ਨੇ ਨਾਮ ਦੇ ਅੱਗੇ ਡਾਟ ਪਾਤਾ, ਉਹ ਬੰਦਾ ਆਪਣੇ ਆਪਣੀ ਫੈਮਿਲੀ ਔਰ ਦੁਨੀਆ ਦੇ ਵਿਚਕਾਰ ਇੱਕ ਮਤਲਬ ਦੀਵਾਰ ਕ੍ਰੀਏਟ ਕਰ ਦਿੰਦਾ, ਆਪਣੇ ਆਪ ਚ ਰਹਿਣਾ ਸ਼ੁਰੂ ਕਰ ਦਿੰਦਾ।
ਓਕੇ। ਓਕੇ। ਜੀ।
Let suppose ਕਿਸੇ ਨੇ ਦੋ ਡਾਟਸ ਪਾਈਆਂ, ਨੀਚੇ ਪਾਈਆਂ, ਅਗਰ ਇਨੀਸ਼ੀਅਲ ਤੇ ਪਾਈਆਂ ਤੇ ਉਹਦਾ ਮੀਨਿੰਗ ਅਲੱਗ ਹੈ, ਸੈਂਟਰ 'ਚ ਪਾਈਆਂ ਉਹਦਾ ਮੀਨਿੰਗ ਅਲੱਗ ਹੈ, ਲਾਸਟ ਤੇ ਪਾਈਆਂ ਤੇ ਉਹਦਾ ਮੀਨਿੰਗ ਅਲੱਗ ਹੈ।
ਹੂੰ
ਜਿਹੜਾ ਲਾਸਟ 'ਚ ਪਾਉਂਦਾ ਉਹ ਸਟ੍ਰੇਂਜਰ ਨਾਲ ਕੰਫਰਟੇਬਲ ਹੈ, ਜਿਹੜਾ ਬਿਲਕੁਲ ਨੀਚੇ ਪਾਉਂਦਾ ਉਹ ਆਪਣੇ ਕਜ਼ਨਸ ਨਾਲ, ਆਪਣੇ ਫਰੈਂਡਸ ਨਾਲ ਬਹੁਤ ਕੰਫਰਟੇਬਲ ਹੈ, ਜਿਹੜਾ ਫਰੰਟ 'ਚ ਪਾਉਂਦਾ ਉਹ ਆਪਣੀ ਫੈਮਿਲੀ ਨਾਲ ਬਹੁਤ ਕੰਫਰਟੇਬਲ ਹੈ।
ਅੱਛਾ। ਹੂੰ ਅੱਛਾ, ਤੇ ਅ, ਹੋਰ ਵੀ ਕਈ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਉਹ ਸਾਰੀਆਂ ਚਾਹੇ ਉਹ ਫਾਈਨੈਂਸ਼ੀਅਲੀ ਹੋਣ, ਫਿਜ਼ੀਕਲੀ ਹੋਣ ਜਾਂ ਹੋਰ ਆਪਣੇ ਰਿਲੇਸ਼ਨਸ ਨੂੰ ਲੈ ਕੇ, ਇਹ ਸਾਰੀਆਂ ਗ੍ਰੈਫੋਲੋਜੀ ਨਾਲ ਸੌਰਟ ਕੀਤੀਆਂ ਜਾ ਸਕਦੀਆਂ?
ਬਿਲਕੁਲ ਕਰ ਸਕਦੇ ਹਾਂ, ਬਿਲਕੁਲ ਕਰ ਸਕਦੇ ਹਾਂ। ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਆਪਣੇ ਜਿੰਨੇ ਗ੍ਰੰਥ ਹੈ, ਆਈ ਰਿਸਪੈਕਟ ਆਲ, ਸਭ ਵਿੱਚ ਇੱਕ ਚੀਜ਼ ਲਿਖੀ, ਕਰਮ ਪ੍ਰਧਾਨ ਹੈ।
ਹੂੰ ਬਿਲਕੁਲ।
ਆਪਾਂ ਲੋਕ ਮੰਦਿਰ ਗੁਰਦੁਆਰੇ ਜਾਂਦੇ ਹਾਂ, ਕੋਈ ਚਰਚ ਜਾਂਦਾ ਹੈ, ਕੋਈ ਮਸਜਿਦ ਜਾਂਦਾ ਹੈ, ਸਭ ਆਪਣੇ ਆਪਣੇ ਮਜ਼ਹਬ ਨੂੰ ਜਿੱਥੇ ਜੋ ਮੰਨਦੇ ਉਹ ਜਾਂਦੇ ਆ।
ਹੂੰ ਜੀ।
ਬਟ ਕੀ ਕਦੀ ਆਪਾਂ ਉਹ ਗ੍ਰੰਥ ਉਹ ਪੜ੍ਹੇ ਜਿਹਦੇ ਸਾਰਾ ਗਿਆਨ ਛੁਪਿਆ ਹੋਇਆ?
ਨਹੀਂ। ਬਿਲਕੁਲ ਸੱਚ ਹੈ।
ਉਹ ਜ਼ਰੂਰੀ ਹੈ।
ਹੂੰ
ਦੂਸਰੀ ਚੀਜ਼ ਕੀ ਆ ਜਾਂਦੀ ਹੈ, ਹੁਣ ਮੈਂ ਬਹੁਤ ਸਾਰੇ ਲੋਕ ਵੇਖਦਾ ਮੰਦਿਰ, ਗੁਰਦੁਆਰੇ, ਮਸਜਿਦ ਸਭ ਜਗ੍ਹਾ ਜਾ ਰਹੇ, ਬਟ ਮਾਂ-ਬਾਪ ਅੱਜ ਦੀ ਡੇਟ ਵਿੱਚ ਮਾਂ-ਬਾਪ ਵੱਲ ਧਿਆਨ ਨਹੀਂ ਹੈ।
ਸੱਚ ਹੈ।
ਜਿਹੜਾ ਪਰਮਾਤਮਾ ਨੇ ਮਾਂ-ਬਾਪ ਤੁਹਾਨੂੰ, ਪਰਮਾਤਮਾ ਨੇ ਆਪਣਾ ਰੂਪ ਹੀ ਭੇਜਿਆ ਹੈ ਮਾਂ-ਬਾਪ ਤੁਹਾਡੇ, ਜਿਹੜਾ ਬੋਰਨ ਐਂਡ ਬ੍ਰੌਟ ਅਪ ਜੋ ਕਰਦੇ ਸਭ ਉਹ ਕਰਦੇ ਆ।
ਹੂੰ ਹੂੰ ਜੀ।
ਅੱਜ ਆਪਾਂ ਜੋ ਵੀ ਹਾਂ ਸਭ ਉਹਨਾਂ ਦੇ ਕਰਕੇ ਹਾਂ।
ਹੂੰ
ਅਗਰ ਤੁਸੀਂ ਉਹਨਾਂ ਨੂੰ ਵੈਲਿਊ ਨਹੀਂ ਦਿੱਤੀ ਤੇ I don't think ਕਿ ਕਿਤੇ ਵੀ ਜਾਣ ਦਾ ਕੋਈ ਫਾਇਦਾ ਹੈ।
ਹੂੰ
It's all useless. ਸਭ ਤੋਂ ਪਹਿਲਾਂ ਤੁਹਾਡੇ ਕਰਮ ਹੈ ਜਿਨ੍ਹਾਂ ਨੇ ਤੁਹਾਨੂੰ ਸਭ ਕੁਝ ਦਿੱਤਾ ਹੈ।
ਹੂੰ
ਆਲਦੋ ਤੁਸੀਂ ਉਹਨਾਂ ਨੂੰ ਵਾਪਿਸ ਨਹੀਂ ਰਿਟਰਨ ਕਰ ਸਕਦੇ, ਆਪਾਂ ਉਸ ਕਾਬਿਲ ਨਹੀਂ ਹੈਗੇ, ਬਟ ਜੋ ਆਪਾਂ ਅੱਛਾ ਕਰ ਸਕਦੇ ਐਟਲੀਸਟ ਉਹ ਤਾਂ ਉਹਨਾਂ ਲਈ ਕਰੀਏ ਨਾ ਆਪਾਂ, ਉਹ ਜ਼ਿਆਦਾ ਇੰਪੋਰਟੈਂਟ ਹੈ।
ਜੀ। ਹੂੰ ਹੂੰ ਅ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਇਸ ਟੌਪਿਕ ਤੇ ਗੱਲਬਾਤ ਕਰਕੇ। ਸਰ, ਸਾਡੇ ਵਿਊਅਰਸ ਨੂੰ ਕੋਈ ਇੱਕ ਟਿਪ ਦੇ ਸਕਦੇ ਹੋ ਗ੍ਰਾਫੋਲੋਜੀ ਨੂੰ ਲੈ ਕੇ?
ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਦੱਸਣਾ ਚਾਹੂੰਗਾ, ਕਿਸੇ ਦਾ ਅਗਰ ਸਿਗਨੇਚਰ, ਮਤਲਬ let suppose ਪਹਿਲੇ ਤਾਂ ਸਿਗਨੇਚਰ ਉੱਪਰ ਨੂੰ ਟਰੈਵਲ ਕਰਨਾ ਚਾਹੀਦਾ, ਬਹੁਤ ਜ਼ਿਆਦਾ ਉੱਪਰ ਨਾ ਕਰੇ ਕਿਉਂਕਿ ਨੈਕ ਇਸ਼ੂਜ਼ ਦੇ ਦੇਗਾ।
ਹੂੰ ਓਕੇ।
ਅਗਰ ਤੀਹ ਡਿਗਰੀ ਤੋਂ ਉੱਪਰ ਚਲਾ ਗਿਆ ਤਾਂ it will give you neck issues ਜਾਂ ਸ਼ੋਲਡਰ ਇਸ਼ੂਜ਼, ਠੀਕ ਹੈ।
ਹੂੰ ਓਕੇ।
ਦੂਸਰੀ ਚੀਜ਼, ਅਗਰ ਤੁਹਾਡੇ ਨੀਅਰ ਬਾਏ ਕਿਸੇ ਨੂੰ ਤੁਸੀਂ ਦੇਖਦੇ ਹੋ ਸਿਗਨੇਚਰ ਕਰਦੇ, ਉਹਦਾ ਸਿਗਨੇਚਰ let's suppose ਇੱਦਾਂ ਟਰੈਵਲ ਕਰ ਰਿਹਾ ਔਰ ਆਲ ਆਫ ਅ ਸਡਨ ਨੀਚੇ ਨੂੰ ਚਲਾ ਗਿਆ, ਉਹ ਬੰਦਾ ਸੁਸਾਈਡਲ ਟੈਂਡੈਂਸੀਜ਼ 'ਚ ਜੀ ਰਿਹਾ।
ਠੀਕ ਹੈ, ਓਹੋ।
ਉਸ ਬੰਦੇ ਨਾਲ ਟਾਈਮ ਸਪੈਂਡ ਕਰੋ, ਉਹਨੂੰ ਉਸ ਚੀਜ਼ ਤੋਂ ਉਭਰਨ ਲਈ ਉਹਦੀ ਹੈਲਪ ਕਰੋ।
ਹੂੰ।
ਇਹ ਮੇਰੀ ਰਿਕੁਐਸਟ ਹੈ ਸਭ ਨੂੰ। ਅਗਰ ਆਪਾਂ ਇੱਕ ਵੀ ਲਾਈਫ ਸੇਵ ਕਰ ਲੈਂਦੇ ਹਾਂ ਇਹਦੇ ਨਾਲ, ਤੇ ਇਹ ਬਹੁਤ ਵੱਡਾ ਪਰਮਾਤਮਾ ਦਾ ਸ਼ੁਕਰ ਮੰਨਣਾ ਚਾਹੀਦਾ ਆਪਾਂ ਨੂੰ ਕਿ ਇਹ ਇੱਕ ਆਪਾਂ ਨੂੰ ਇੱਕ ਓਪਰਚੁਨਿਟੀ ਮਿਲੀ ਹੈ ਬੇਸਿਕਲੀ।
ਹੂੰ।
ਤੇ ਇੱਦਾਂ ਦਾ ਤੁਸੀਂ ਕੋਈ ਵੀ ਕੇਸ ਦੇਖੋ ਤੇ ਉਹਨਾਂ ਨੂੰ ਇਸ ਚੀਜ਼ 'ਚ ਹੈਲਪ ਕਰੋ ਤਾਂ ਕਿ ਉਹ ਇਸ ਚੀਜ਼ ਤੋਂ ਨਿਕਲ ਪਾਣ, ਕਿਉਂਕਿ ਦੇਖੋ, ਅਗਰ ਤੁਸੀਂ ਇੱਕ ਲਾਈਫ ਸੇਵ ਕਰ ਲੈਂਦੇ ਹੋ, ਤੁਸੀਂ ਇੱਕ ਇੱਕ ਲਾਈਫ ਸੇਵ ਨਹੀਂ ਕਰ ਰਹੇ, ਉਹਦੇ ਨਾਲ ਜੁੜੀਆਂ ਕਾਫੀ ਜ਼ਿੰਦਗੀਆਂ ਨੂੰ ਤੁਸੀਂ ਬਦਲ ਪਾ ਰਹੇ।
ਬਿਲਕੁਲ, ਇਹ ਵੈਸੇ ਵੀ ਆਲ ਬਿਲਕੁਲ ਆਪਣੇ ਆਪ 'ਚ ਇੱਕ ਪੁੰਨ ਬ- ਪੁੰਨ ਦਾ ਕੰਮ ਬਣ ਜਾਂਦਾ ਹੈ। ਹੂੰ।
ਔਰ ਬਹੁਤ ਸਾਰੇ ਕੇਸਸ ਮਿਲਦੇ ਆ ਸਾਨੂੰ ਇਦਾਂ ਦੇ, ਔਰ ਅਗਰ ਟਾਈਮ ਦੀ ਮਿਲ ਜਾਏ ਤਾਂ ਟਰੀਟ ਕਰ ਦਈਦਾ, ਬਾਕੀ ਤਾਂ ਦੇਖੋ ਪ੍ਰਮਾਤਮਾ ਦੀ ਇੱਛਾ ਹੈ।
ਜੀ।
ਜੇ ਪ੍ਰਮਾਤਮਾ ਨੇ ਹੱਲ ਚਾਹਣਾ ਹੈ ਤਾਂ ਮਿਲ ਜਾਣਾ ਹੈ। ਹੁਣ ਹੋ ਸਕਦਾ ਹੈ ਇਸ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਲੋਕ ਕਿਸੇ ਦੀ ਇਹ ਚੀਜ਼ ਨੋਟਿਸ ਕਰਨ ਤੇ ਉਸ ਚੀਜ਼ ਨੂੰ ਸੌਰਟ ਕਰਨ ਲਈ ਉਹਨਾਂ ਦੀ ਹੈਲਪ ਕਰਨ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਟੂਡੀਓ 'ਚ ਆਏ ਤੇ ਸਾਡੇ ਵਿਊਅਰਸ ਲਈ ਇੰਨੀ ਵਧੀਆ ਵਧੀਆ ਜਾਣਕਾਰੀ ਦਿੱਤੀ ਹੈ। ਤੋ ਆਪਾਂ ਫੇਰ ਮਿਲਾਂਗੇ ਕਿਸੇ ਹੋਰ ਮੁੱਦੇ ਨਾਲ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।